ਇੱਕ ਆਪਾਂ ਨੂੰ ਨਵੀਂ ਚੀਜ਼ ਇੱਥੇ ਦੇਖਣ ਨੂੰ ਮਿਲੀ ਆ। ਜਿੱਦਾਂ ਆਪਣੇ ਇੰਡੀਆ 'ਚ ਚੂਰਨ ਹੁੰਦੇ ਆ ਨਾ, ਨਿੱਕੇ ਹੁੰਦੇ ਖਾਂਦੇ ਹੁੰਦੇ ਸੀਗੇ, ਤੇ ਉੱਦਾਂ ਵੀ ਆਹ ਚੂਰਨ ਆ। ਤੇ ਇਹਨਾਂ ਨੇ ਪ੍ਰਾਈਸ ਜ਼ਿਆਦਾ ਲਾਇਆ ਹੋਇਆ, ਪਰ ਆਪਣੇ ਇੰਡੀਆ 'ਚ ਤਾਂ ਹੁਣ ਇੱਕ ਡਾਲਰ, ਸੌਰੀ, ਇੱਕ ਰੁਪਈਏ ਦਾ ਹੈ ਨਾ ਇੱਕ ਮਿਲਦਾ, ਤੇ ਇਹਨਾਂ ਨੇ ਸੱਠ ਪੀਸ ਲਾਏ ਹੋਏ ਆ ਪੰਜ ਡਾਲਰ ਦੇ। ਤੇ ਇਹ ਚੀਜ਼ ਦੇਖਣ ਨੂੰ ਮਿਲੀ ਆ। ਸਾਰੀਆਂ ਇੰਡੀਆ ਦੀ ਵੈਰਾਈਟੀਆਂ ਜਿੰਨੀਆਂ ਵੀ ਆ ਟੌਫੀਆਂ ਲੱਗੀਆਂ ਹੋਈਆਂ ਨਾ, ਤੇ ਸਾਰਾ ਇੰਡੀਆ ਹੀ ਯਾਦ ਆ ਗਿਆ ਇੱਥੇ ਆ ਕੇ ਤਾਂ, ਇੰਨਾ ਵਧੀਆ। ਤੇ ਆਹ ਚਾਂਦ ਸਿਤਾਰੇ ਆ, ਚਾਂਦ ਸਿਤਾਰੇ ਨਹੀਂ ਆਪਣੇ ਮਿਲਦੇ ਇੰਡੀਆ 'ਚ ਹਨਾ, ਉਹ ਆ ਇਹ। ਤੇ ਆਹ ਵੱਡਾ ਪੈਕਟ ਆ, ਆਹ ਛੋਟਾ ਆ ਵੇ, ਇਹਦੇ ਤੇ ਆਵੇ ਆਹ ਚੰਦ ਸਿਤਾਰੇ ਆਵੇ, ਕਿੰਨੇ ਸੋਹਣੇ ਆ। ਇਹ ਚੀਜ਼ਾਂ ਨਿੱਕੇ ਹੁੰਦੇ ਖਾਂਦੇ ਹੁੰਦੇ ਸੀਗੇ। ਤੇ ਆਹ ਇਹ ਵਧੀਆ ਸੈਂਟਰਾ ਫਰੈਸ਼ ਆ ਗਈ ਆਵੇ। ਇਹ ਸਾਰਾ ਕੁਝ ਹੀ ਇੰਡੀਆ ਦੇ ਵਿੱਚ ਹਨਾ। ਆਹ ਇੱਦਾਂ ਲੱਗਦਾ ਵੀ ਇੰਡੀਆ ਦੀ ਹੱਟੀ 'ਤੇ ਆ ਗਏ ਆਪਾਂ ਹਨਾ। ਹੱਟੀ ਹੈ ਇੱਕ ਹਿਸਾਬ ਨਾਲ, ਸਾਰਾ ਸਮਾਨ ਮਿਲਦਾ ਇੱਥੇ। ਸਾਰੀਆਂ ਜਿੰਨੀਆਂ ਚੀਜ਼ਾਂ ਸਾਰੀਆਂ, ਹਾਜਮੋਲਾ ਵਗੈਰਾ, ਤੇ ਆਹ ਲੋਲੀਪੋਪ, ਆਹ ਅੱਡੋ ਅੱਡ ਵੀ, ਇੱਕ ਆਹ ਏ, ਇੱਕ ਆਹ ਏ। ਬਹੁਤ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਇੱਥੇ ਖਾਣ ਪੀਣ ਵਾਲੀਆਂ। ਤੇ ਆਹ ਹਾਜ਼ਮ ਵਾਸਤੇ ਆ, ਜਿੱਦਾਂ ਹਾਜਮੋਲੇ ਦੀਆਂ ਗੋਲੀਆਂ ਹੁੰਦੀਆਂ, ਉੱਦਾਂ ਇਹ ਆਪਣੇ ਇੰਡੀਆ 'ਚ ਇਹ ਹੁਣ ਇਹਨਾਂ ਨੇ ਡੱਬੀ ਦੇ ਵਿੱਚ ਲਾਈਆਂ ਹੋਈਆਂ, ਉੱਦਾਂ ਪੈਕਟ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ ਨਾ ਨਿੱਕੀਆਂ ਨਿੱਕੀਆਂ। ਤੇ ਆਹ ਆਮ ਪਾਪੜ ਜਿਹਾ ਜਿਹੜਾ ਹੁੰਦਾ ਉਹ ਆ, ਇਹ ਵੀ ਵਧੀਆ ਵਾ। ਇਹ ਵੀ ਆਪਣੇ ਪੈਕਟਾਂ 'ਚ ਹੁੰਦਾ ਸੀ ਨਾ, ਡੱਬੀ ਆ। ਥੋੜ੍ਹਾ ਜਿਹਾ ਬਸ ਚੇਂਜ ਕੀਤਾ ਵਾ, ਬਾਕੀ ਤਾਂ ਇੰਡੀਆ ਦਾ ਹੀ ਆ ਸਾਰਾ ਕੁਛ ਵਿੱਚ ਇਹਦੇ। ਹੁਣ ਤਾਂ ਪੰਜ ਸਾਲ ਹੋ ਗਏ ਮੈਨੂੰ ਆਏ ਨੂੰ, ਤੇ ਆਹ ਤਾਂ ਮੈਂ ਦੇਖੀ ਆ, ਇੱਦਾਂ ਹੀ ਆਉਂਦੀ ਆ। ਤੇ ਪਹਿਲਾਂ ਇਹਨਾਂ ਨੇ ਪੈਕਟਾਂ 'ਚ ਕਰਤੀ ਸੈਂਟਰ ਫਰੈਸ਼, ਤੇ ਆਹ ਇਹਨਾਂ ਨੇ ਆਹ ਤਾਂ ਇੱਦਾਂ ਹੀ ਸੇਮ ਆ ਨਾ ਲੋਲੀਪੋਪ। ਤੇ ਆਹ ਹੁੰਦੇ ਸੀ ਜਿੱਦਾਂ ਇਹ ਪੈਕਟਾਂ 'ਚ ਹੁੰਦੇ ਸੀ, ਇਹਨਾਂ ਨੇ ਡੱਬੀਆਂ 'ਚ ਪਾ ਤੇ ਆ। ਤੇ ਸਾਰੀਆਂ ਚੀਜ਼ਾਂ ਟੇਸਟ ਕਰਕੇ ਦੇਖਣੀਆਂ, ਮੈਂ ਲੈ ਕੇ ਜਾਊਂਗਾ ਹੁਣ ਘਰ, ਘਰੇ ਲੈ ਕੇ ਜਾਊਂਗਾ ਇੱਕ ਦੋ ਵਿੱਚੋਂ ਇਹਨਾਂ ਦੇ। ਪੁਰਾਣੇ ਰਿਵਾਜ ਦੀਆਂ ਚੀਜ਼ਾਂ ਸਾਰੀਆਂ ਨਾ। ਆਹ ਕੈਂਡਲ ਮਿਲੀਆਂ ਇੱਥੇ, ਇੰਡੀਆ ਦੇ ਵਿੱਚ ਵੀ ਹੁੰਦੀਆਂ ਸੀ ਹਨਾ, ਰੰਗ ਬਿਰੰਗੀਆਂ ਉਹਦੇ ਵਿੱਚੋਂ ਇਹਦੇ ਸਾਰੀਆਂ। ਆਹ ਫੜਕੜੀ ਜਿੱਦਾਂ ਆਪਣੇ ਹਨਾ ਇੰਡੀਆ ਦੇ ਵਿੱਚ ਨਹੀਂ ਫੜਕੜੀ ਹੁੰਦੀ ਹੈ ਨਾ, ਨਾਈ ਵਰਤਦੇ ਹੁੰਦੇ ਆ, ਉਹ ਆ ਇਹ। ਤੇ ਆਹ ਤਾਸ਼, ਇਹ ਵੀ ਇੰਡੀਆ 'ਚ ਜਿਵੇਂ ਆਪਣੇ ਉੱਦਾਂ ਹੀ ਆ ਸੇਮ, ਕਿਉਂਕਿ ਇੰਡੀਆ ਤੋਂ ਲਿਆ ਕੇ ਇਹ ਚੀਜ਼ਾਂ ਵੇਚਦੇ ਆ ਲਿਆ ਕੇ ਆਹ ਸਾਰੀਆਂ।
ਆਪਾਂ ਇਹਨੂੰ ਤਾਂ ਹੱਥ ਨਹੀਂ ਲਾਉਣਾ, ਜਰਦੇ ਦੀ ਹੈ ਸਮਾਨ ਆ ਸਾਰਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ ਇੱਥੇ, ਜਿਵੇਂ ਆਪਣੇ ਇੰਡੀਆ 'ਚ ਨਹੀਂ ਸਾਰਾ ਸਮਾਨ ਮਿਲਦਾ ਹੁੰਦਾ, ਜਿਵੇਂ ਕੂੰਡੇ ਦੇ ਵਿੱਚ ਆਪਾਂ ਚਟਨੀ ਰਗੜਦੇ ਹਾਂ। ਆਹ ਕੂੰਡਾ, ਮੈਂ ਕਿਹਾ ਜੀ ਕੂੰਡਾ ਲੈ ਕੇ ਚੱਲਾਂਗੇ, ਚਟਨੀ ਰਗੜਿਆ ਕਰਾਂਗੇ। ਇਹ ਥੋੜ੍ਹਾ ਜਿਹਾ ਛੋਟਾ ਲੱਗਿਆ ਮੈਨੂੰ, ਮੈਂ ਕਿਹਾ ਵੀ ਚੱਲ ਲੈ ਜਾਂਦੇ ਹਾਂ ਨਾ, ਇਹ ਛੋਟਾ। ਅਤੇ ਇੱਕ ਆਹ ਘੋਟਣਾ, ਇਹ ਵੀ ਛੋਟਾ ਹੀ ਆ, ਇਹ ਵੱਡਾ ਹੁੰਦਾ ਨਾ। ਆਹ ਕਹੀਆਂ ਕੁਹੀਆਂ ਸਾਰਾ ਕੁਛ ਮਿਲਦਾ ਇੱਥੇ ਮਿੱਤਰੋ। ਅਤੇ ਆਹ ਰੰਬੀਆਂ Canada ਦੇ ਵਿੱਚ ਤਾਂ, ਆਹ ਦਾਤੀ, ਸਾਰਾ ਕੁਛ ਮਿਲਦਾ Canada 'ਚ, ਕੀ ਨਹੀਂ ਮਿਲਦਾ। ਜਦੋਂ ਆਪਣੇ ਪੰਜਾਬੀ ਆ ਗਏ, ਸਮਝ ਲਓ ਸਾਰਾ ਕੁਛ ਹੀ ਮਿਲਦਾ ਇੱਥੇ। ਆਹ ਰੰਬੇ ਆ, ਆਹ ਰੰਬੇ ਆ, ਰੰਬੀਆਂ ਵੀ ਆ ਵਿੱਚ ਇਹਦੇ, ਸਾਰਾ ਕੁਛ ਮਿਲਦਾ ਇੱਥੇ ਮਿੱਤਰੋ। ਆਹ ਤਾਂਬੇ ਦੇ ਆ ਭਾਂਡੇ, ਗਲਾਸ, ਅਤੇ ਆਹ ਜਿੱਦਾਂ ਬਾਲਟੀਆਂ ਬੁਲਟੀਆਂ ਹੁੰਦੀਆਂ ਨਾ ਆਪਣੇ ਪੁਰਾਣੇ, ਜਿੱਦਾਂ ਦਾਦੀਆਂ ਹੁੰਦੀਆਂ ਆਪਣੀਆਂ ਨਾ, ਉਹਨਾਂ ਦੀਆਂ ਰੱਖੀਆਂ ਹੁੰਦੀਆਂ ਇੱਦਾਂ ਚੀਜ਼ਾਂ ਸਾਂਭ ਕੇ। ਆਪਣੇ ਤਾਂ ਹੁਣ ਰੱਖਦੇ ਨਹੀਂ ਸਾਰੇ ਐਂ ਬਸ ਫੈਸ਼ਨ ਦੇ ਮਗਰ ਪਏ ਆ ਸਾਰੇ। ਇੱਦਾਂ ਦੀਆਂ ਚੀਜ਼ਾਂ ਤਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ। ਮੈਂ ਵੀ ਲੈ ਕੇ ਆਇਆ ਘਰੇ, ਤਾਂਬੇ ਦੇ ਭਾਂਡੇ ਲੈ ਕੇ ਗਿਆ ਘਰੇ ਮੈਂ, ਜਿੰਨੇ ਸਾਰੇ ਸਬਜ਼ੀ ਬਣਾਉਣ ਵਾਲੇ ਸਾਰੇ ਮੈਂ ਤਾਂਬੇ ਦੇ ਘਰੇ ਵਰਤਦਾ ਵਾਂ। ਅਤੇ ਆਹ ਕੜਾਹੀਆਂ ਕੁੜਾਹੀਆਂ ਸਾਰਾ ਕੁਛ ਆ ਇੰਡੀਆ ਤੋਂ ਹੀ ਲੈ ਕੇ ਆਏ ਆ ਇਹ, ਸਾਰਾ ਕੁਛ ਆਵੇ ਮਿਲਦਾ ਇੱਥੇ ਮਿੱਤਰੋ। Canada ਜਦੋਂ ਪੰਜਾਬੀ ਆ ਤੇ ਸਮਝ ਲਓ ਸਾਰਾ ਕੁਛ ਇੱਥੇ ਆ ਕੇ ਮਿਸ ਨਹੀਂ ਕਰ ਸਕਦੇ ਵੀ ਹਾਂ ਸਾਨੂੰ ਆਹ ਚੀਜ਼ ਨਹੀਂ ਮਿਲਦੀ, ਹਰੇਕ ਮਿਲਦੀ ਇੱਥੇ। ਜਿੱਦਾਂ ਆਪਾਂ ਮੰਨ ਲਓ ਸਾਗ ਜੇ ਆਪਾਂ ਘਰੇ ਬਣਾਉਣਾ ਬਾਹਰ, ਉਹ ਵੀ ਬਣਾ ਸਕਦੇ ਹਾਂ, ਕਿਉਂਕਿ ਇੱਥੇ ਆਪਾਂ ਨੂੰ ਮਧਾਣੀਆਂ ਵੀ ਮਿਲਦੀਆਂ, ਮਧਾਣੀ, ਸਾਗ ਰਗੜਨ ਨੂੰ, ਘੋਟਣ ਨੂੰ ਸਾਰਾ ਕੁਛ ਮਿਲਦਾ ਇੱਥੇ। ਜਿੱਦਾਂ ਵੀ ਆਪਾਂ ਨਿਗਾਹ ਮਾਰਾਂਗੇ ਮਿੱਤਰੋ, ਸਾਰਾ ਕੁਛ ਹੀ ਦੇਖਣ ਨੂੰ ਮਿਲੂਗਾ। ਅਤੇ ਇੱਕ ਵਰਾਇਟੀ ਆਪਾਂ ਤੁਹਾਨੂੰ ਇੰਨੀ ਕੁ ਯਾਰ ਸਟੀਲ ਦੀਆਂ ਸਾਰਾ ਕੁਛ ਹੀ ਦੇਖਦੇ ਹਾਂ ਹੈ ਨਾ, ਪਲਾਸਟਿਕ ਦੀ ਹੋ ਗਈ, ਸਟੀਲ ਦੀ ਹੋ ਗਈ, ਪਿੱਤਲ ਦੀ ਹੋ ਗਈ। ਆਪਾਂ ਨੂੰ ਇੱਕ ਲੱਕੜ ਦੇ ਵਿੱਚ ਵੀ ਜਿਹੜੀ ਆਪਾਂ ਨੂੰ ਪੁਰਾਣੀ ਪਹਿਲਾਂ ਹੈ ਨਾ ਬਾਲਟੀਆਂ ਵਿੱਚ ਯਾਰ ਨਿੰਬੂ ਨਿਚੋੜ ਕੇ ਅਤੇ ਨਿੰਬੂ ਪਾਣੀ ਪੀਣਾ ਹੈ ਨਾ, ਉਹ ਯਾਰ ਵੱਖਰਾ ਹੀ ਨਜ਼ਾਰਾ ਸੀ ਨਾ। ਅਤੇ ਉਹ ਹੁਣ ਯਾਦ ਆਹ ਦੇਖ ਲਓ, ਸਾਰਾ ਕੁਛ ਹੀ ਇਹਦੇ ਵਿੱਚ, ਸਾਰਾ ਕੁਛ ਮਿਲਦਾ ਇੱਥੇ। ਫਰੂਟੀ ਹੈਗੀ ਆ ਇੱਥੇ, ਸਬਜ਼ੀ ਮੰਡੀ ਪੈਂਦੀ ਆ ਇਹ ਐਡਮਿੰਟਨ ਦੇ ਵਿੱਚ, ਅਤੇ ਉੱਥੇ ਸਾਰਾ ਸਮਾਨ ਮਿਲਦਾ ਵਾ।
ਆਪਾਂ ਫੈਸ਼ਨ ਫੈਸ਼ਨ ਦੇ ਵਿੱਚ ਪੈ ਜਾਂਦੇ ਹਾਂ ਨਾ, ਅਤੇ ਆ ਫੈਸ਼ਨ ਦੇ ਵਿੱਚ ਦੀਵੇ ਆ। ਆਪਣੇ ਇੰਡੀਆ 'ਚ ਤਾਂ ਮੈਂ ਵੇਖੇ ਨਹੀਂ ਹੋ ਗਏ, ਪੰਜ ਸਾਲ ਹੋ ਗਏ ਗਏ ਨੂੰ ਇੰਡੀਆ, ਅਤੇ ਇੱਥੇ ਇੱਦਾਂ ਦੇ ਲਾਉਂਦੇ ਆ ਕਿਉਂਕਿ ਲੱਕੜ ਦੇ ਘਰ ਆ ਹੈ ਨਾ, ਅਤੇ ਕੋਈ ਵੀ ਇੱਥੇ ਤੇਲ ਨਹੀਂ ਪਾਉਂਦਾ ਗਾ ਦੀਵੇ 'ਚ। ਅਤੇ ਜੇ ਕਿਸੇ ਨੇ ਦੀਵਾ ਲਾਉਣਾ ਵੀ ਆ ਤਾਂ ਬਾਹਰ ਲਾਉਂਦੇ ਆ, ਅਤੇ ਉਹ ਆਪਾਂ ਨੂੰ ਇੰਡੀਆ ਦੇ ਵਿੱਚ ਜਿੱਦਾਂ ਮਿਲਦਾ ਉੱਦਾਂ ਦਾ ਇਹ ਸਾਰਾ ਕੁਛ ਆ। ਜਿਹਦੇ ਓਏ ਜਿੱਦਾਂ ਬੁੜੀਆਂ ਟੂਣੇ ਡਾਮਣ ਕਰਦੀਆਂ ਮਿੱਤਰੋ, ਇੱਥੇ ਸਾਰਾ ਸਮਾਨ ਮਿਲਦਾ, ਸਾਰਾ ਸਮਾਨ ਮਿਲਦਾ। ਬੁੜੀਆਂ ਨਹੀਂ ਟਲ ਸਕਦੀਆਂ ਟੂਣਿਆਂ ਤੋਂ, ਅਤੇ ਆਹ ਟੂਣਿਆਂ ਵਾਲਾ ਸਮਾਨ ਵੀ ਮਿਲਦਾ ਇੱਥੇ। ਧੂਫ ਬੱਤੀ ਵੀ ਮਿਲਦੀ ਇੱਥੇ। ਆਵੇ ਆਹ ਧੂਫ ਬੱਤੀਆਂ ਵਾ, ਜਿੱਦਾਂ ਆਪਣੇ ਇੰਡੀਆ 'ਚ ਮਿਲਦੀਆਂ ਹੈ ਨਾ ਅਗਰਬੱਤੀ, ਉਹ ਸਾਰਾ ਕੁਛ ਮਿਲਦਾ ਇੱਥੇ। ਅਤੇ ਆਵੇ ਜਿਵੇਂ ਮਾਤਾ ਦੀ ਚੁੰਨੀ ਜਿਵੇਂ ਆਪਾਂ ਕਹਿੰਦੇ ਹਾਂ, ਉਹ ਵੀ ਮਿਲਦੀ ਹੈ ਇੱਥੇ। ਸਾਰਾ ਕੁਛ ਮਿਲਦਾ ਇੱਥੇ। ਕੈਨੇਡਾ 'ਚ ਕੀ ਨਹੀਂ ਮਿਲਦਾ। ਆਪਣੇ ਜਿਵੇਂ ਇੰਡੀਆ 'ਚ ਫੁੱਲੀਆਂ ਮਿਲਦੀਆਂ, ਉਵੇਂ ਇੱਥੇ ਵੀ ਮਿਲਦੀਆਂ। ਉਹ ਫੁੱਲੀਆਂ ਦਾ ਪ੍ਰਸ਼ਾਦ ਨਹੀਂ ਹੁੰਦਾ ਗਾ ਹੈ ਨਾ, ਉਵੇਂ ਸਾਰਾ ਕੁਛ ਹੀ ਮਿਲਦਾ ਇੱਥੇ, ਜੋ ਮਰਜ਼ੀ ਲੈ ਲਓ। ਖਾਣ ਪੀਣ ਦੀ ਚੀਜ਼ ਹਰੇਕ ਮਿਲਦੀ ਆ। ਮਸਾਲੇ ਮਸੂਲੇ ਇੰਡੀਆ ਵਾਲੇ। ਆਹ ਬੀ ਆ ਵੀ, ਇੱਧਰਲੇ ਪਾਸੇ ਬੀ ਆ, ਸਾਰੇ ਬੀ ਮਿਲਦੇ ਆ। ਆਵੇ ਆਹ ਕੱਦੂਆਂ ਦੇ ਬੀ ਆ, ਆਹ ਕੱਦੂਆਂ ਦੇ ਬੀ ਆ ਵੀ, ਹਰੇਕ ਚੀਜ਼ ਮਿਲਦੀ ਆ। ਆਹ ਮੈਂ ਗੱਡੀ 'ਚ ਲਾਉਣ ਨੂੰ ਲਿਆ ਵੇ, ਆਹ ਕਿੰਨਾ ਵਧੀਆ। ਅਤੇ ਆਹ ਪੀ ਬੀ ਉਨੱਤੀ, ਪੀ ਬੀ ਉਨੱਤੀ ਵਾਲਾ ਅਤੇ ਮੋਗਾ ਇਹਦੇ ਮਗਰ ਲਿਖਿਆ ਹੋਇਆ। ਅਤੇ ਆਹ ਬਾਬੇ ਦੀਆਂ ਫੋਟੋ ਸਾਰੀਆਂ ਗੱਡੀ ਦੇ ਫਰੰਟ 'ਤੇ ਲਾਉਣ ਵਾਸਤੇ। ਆਹ ਚਾਰ ਸਾਹਿਬਜ਼ਾਦਿਆਂ ਦੀਆਂ। ਜੇ ਮੰਨ ਲਓ ਆਪਾਂ ਵਿਆਹ ਦੇ ਵਿੱਚ ਹੈ ਨਾ, ਮੰਨ ਲਓ ਜਾਗੋ ਕੱਢਣੀ ਆ, ਉਹ ਵੀ ਮਿਲਦਾ ਸਮਾਨ ਇੱਥੇ ਸਾਰਾ ਕੁਛ। ਜਾਗੋ ਮਿਲ, ਜਾਗੋ ਅਤੇ ਛੱਜ ਸਾਰਾ ਕੁਛ ਮਿਲਦਾ ਇੱਥੇ। ਛੱਜ ਵੀ, ਜਾਗੋ, ਆਹ ਛੱਜ ਵੀ ਇੱਧਰ ਦੂਜੇ ਪਾਸੇ ਇੱਧਰਲੇ ਆ ਵੀ ਗੋਟਾ ਗਾਟਾ ਲਾ ਕੇ ਬਣਾਇਆ ਨਾ ਵਧੀਆ। ਅਤੇ ਹਾਂਜੀ, ਮੈਂ ਕੋਈ ਪ੍ਰਮੋਸ਼ਨ ਨਹੀਂ ਕਰਦਾ ਪਿਆ ਇਹ ਇਹ ਸਟੋਰ ਦੀ, ਅਤੇ ਮੈਂ ਤਾਂ ਉੱਦਾਂ ਹੀ ਬਸ ਲਾਈਕ ਵੀ ਉੱਦਾਂ ਹੀ ਦੇਖਣ ਨੂੰ ਵੀ ਮੈਨੂੰ ਸਾਰਾ ਕੁਛ ਵਧੀਆ ਲੱਗਾ ਅਤੇ ਮੈਂ ਕਿਹਾ ਵੀ ਚੱਲ ਆਪਾਂ ਤੁਹਾਨੂੰ ਦਿਖਾ ਦਈਏ। ਅਤੇ ਬਾਕੀ ਮੈਂ ਨਿੱਕੇ ਹੁੰਦੇ ਹੈ ਨਾ ਆਪਾਂ ਸਾਰੇ ਹੀ ਖਾਂਦੇ ਹੁੰਦੇ ਸੀ ਇਹ ਚੀਜ਼ਾਂ, ਅਤੇ ਮੈਨੂੰ ਉਹ ਯਾਦ ਮੇਰੀ ਇੰਡੀਆ ਦੀ ਪੁਰਾਣੀਆਂ ਬਚਪਨ ਦੀਆਂ ਯਾਦਾਂ ਉਹ ਮੈਨੂੰ ਆ ਗਈ ਯਾਦ ਹੈ ਨਾ। ਮੈਂ ਤਾਂ ਕਰਕੇ ਉਹ ਸਾਰਾ ਕੁਛ ਮੈਨੂੰ ਵਧੀਆ ਲੱਗਾ, ਮੈਂ ਤਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਇਆ ਵੀ ਯਾਰ ਸਾਰਾ ਕੁਛ ਇੱਥੇ ਮਿਲ ਜਾਂਦਾ ਵਾ ਹੈ ਨਾ ਕੈਨੇਡਾ ਦੇ ਵਿੱਚ, ਜੋ ਵੀ ਆਪਾਂ ਚਾਹੁੰਦੇ ਹਾਂ। ਆਪਾਂ ਵੀ ਇੰਡੀਆ ਦੇ ਵਿੱਚ ਵੀ ਲਾ ਆਪਾਂ ਵੀ ਮਿਸ ਕਰਦੇ ਹਾਂ, ਆਪਾਂ ਨੂੰ ਉਹ ਸਾਰੀਆਂ ਚੀਜ਼ਾਂ ਇੱਥੇ ਪ੍ਰੋਵਾਈਡ ਹੁੰਦੀਆਂ ਵਾ, ਸਾ ਹਰੇਕ ਚੀਜ਼ ਮਿਲਦੀ ਆ। ਅਤੇ ਬਾਕੀ ਤੁਸੀਂ ਵੱਧ ਤੋਂ ਵੱਧ ਮੈਨੂੰ ਸ਼ੇਅਰ ਕਰੋ ਅਤੇ ਲਾਈਕ ਕਰੋ ਅਤੇ ਕਮੈਂਟ ਕਰੋ ਅਤੇ ਫੋਲੋ ਕਰੋ, ਮੈਂ ਤੁਹਾਨੂੰ ਇੱਦਾਂ ਦੀਆਂ ਵੀਡੀਓ ਤੁਹਾਨੂੰ ਦਿਖਾ ਸਕਾਂ। ਅਤੇ ਮੈਨੂੰ ਕਮੈਂਟ ਕਰਕੇ ਪਲੀਜ਼ ਦੱਸਣਾ ਕਿ ਮੈਂ ਅੱਗੇ ਤੁਹਾਨੂੰ ਇੱਦਾਂ ਦਾ ਕੁਛ ਦਿਖਾਵਾਂ ਤਾਂ ਮੈਂ ਤੁਹਾਨੂੰ ਹੋਰ ਵੀ ਕੁਛ ਦਿਖਾ ਸਕਦਾ।
ਬਾਕੀ ਆਪਾਂ ਨੂੰ ਜੇ ਕੋਈ ਚੀਜ਼ ਬਾਏ ਕਰਨੀ ਆ, ਤੁਹਾਨੂੰ ਵੀ ਹਾਂ ਵੀ ਅਸੀਂ ਇਹ ਚੀਜ਼ ਬਾਏ ਕਰਨੀ ਆ, ਸਾਨੂੰ ਵੀ ਇਹ ਮਿਲ ਸਕਦੀ ਆ, ਅਤੇ ਉਹ ਮੈਂ ਤੁਹਾਨੂੰ ਦਿਖਾ ਸਕਦਾ ਵਾਂ। ਕੋਈ ਕਮੈਂਟ 'ਚ ਜੇ ਕਰੋਗੇ ਕਮੈਂਟ ਵੀ ਹਾਂਜੀ ਬਾਈ ਜੀ ਆਹ ਚੀਜ਼ ਸਾਨੂੰ ਇੱਥੇ ਇੰਡੀਆ ਵਾਲਿਆਂ ਨੂੰ ਵੀ ਦਿਖਾ ਸਕਦਾ ਅਤੇ ਇੱਥੋਂ ਵਾਲਿਆਂ ਨੂੰ ਵੀ, ਜੇ ਬਾਈ ਆਹ ਚੀਜ਼ ਲੈਣੀ ਆ ਕਿੱਥੋਂ ਲੈਣੀ ਆ ਨਾ, ਅਤੇ ਉਹ ਮੈਂ ਚੀਜ਼ ਤੁਹਾਨੂੰ ਕਮੈਂਟ ਵਿੱਚ ਤੁਸੀਂ ਕਮੈਂਟ ਕਰੋਗੇ ਤਾਂ ਫਿਰ ਮੈਂ ਤੁਹਾਨੂੰ ਦੱਸ ਸਕਦਾ ਵੀ ਇਹ ਇੱਥੋਂ ਆਪਾਂ ਬਾਏ ਕਰ ਸਕਦੇ ਹਾਂ ਇਹ ਸਟੋਰ ਤੋਂ।
ਬਾਕੀ ਵੀ ਦੋਸਤੋ, ਮੈਂ ਨਾ ਡੋਲਰਾਮਾ 'ਤੇ ਗਿਆ ਸੀਗਾ ਅਤੇ ਉੱਥੇ ਮੈਂ ਵੀ ਘਰ ਦੇ ਵਿੱਚ ਚੀਜ਼ਾਂ ਲੈ ਕੇ ਆਇਆ ਕਾਫੀ ਹੈ ਨਾ, ਵੀ ਉੱਥੋਂ ਆਪਾਂ ਇੱਕ ਡਾਲਰ ਤੋਂ ਲੈ ਕੇ ਅਤੇ ਦੋ ਡਾਲਰ, ਤਿੰਨ ਡਾਲਰ, ਚਾਰ ਡਾਲਰ, ਪੰਜ ਤੱਕ ਆਪਾਂ ਨੂੰ ਵੀ ਮਿਲ ਸਕ ਮਿਲ ਜਾਂਦੀਆਂ ਚੀਜ਼ਾਂ ਉੱਥੇ। ਅਤੇ ਮੰਨ ਲਓ ਕੋਈ ਨਵਾਂ ਸਟੂਡੈਂਟ ਭਰਾ ਵੀ ਭੈਣ ਕੋਈ ਵੀ ਆਉਂਦਾ ਵਾ ਤਾਂ ਡੋਲਰਾਮਾ ਤੋਂ ਲੈ ਕੇ ਭਾਂਡੇ ਲਓ, ਘਰ ਦੇ ਸਾਰੇ ਮਿਲਦੇ ਆ ਭਾਂਡੇ ਉੱਥੋਂ ਅਤੇ ਉਹ ਘੱਟ ਪ੍ਰਾਈਸ 'ਤੇ ਮਿਲਦੇ ਆ। ਵਾਲਮਾਰਟ ਦੂਜੇ ਸਟੋਰਾਂ 'ਤੇ ਜਾਣ ਦੀ ਲੋੜ ਨਹੀਂ, ਇਹਨਾਂ 'ਤੇ ਜਾ ਕੇ ਲਓ। ਬਾਕੀ ਪੁਰਾਣੇ ਬੰਦਿਆਂ ਨੂੰ ਤਾਂ ਪਤਾ ਹੀ ਆ ਬਾਈਆਂ ਨੂੰ।
ਬਾਕੀ ਕੋਈ ਇੱਦਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਆ ਤਾਂ ਮੈਨੂੰ ਕਮੈਂਟ ਵਿੱਚ ਤੁਸੀਂ ਕਮੈਂਟ ਕਰੋ ਕਿ ਬਾਈ ਜੀ ਇੱਦਾਂ ਵੀਡੀਓ ਬਣਾਓ ਐਸ ਦੀ, ਆਪਾਂ ਉਹੀ ਤੁਹਾਨੂੰ ਵੀਡੀਓ ਦਿਖਾਵਾਂਗੇ। ਅਤੇ ਬਾਕੀ ਰੱਬ ਰਾਖਾ, ਹੱਸਦੇ ਵਸਦੇ ਰਹੋ, ਖੁਸ਼ ਰਹੋ।